ਪਹਿਲਾਂ ਤਾਂ ਮੈਂ ਸ਼ਹਿਰ ਵਾਸੀਆਂ ਨੂੰ ਅੱਜ ਦੁਸਹਿਰੇ ਦੀ ਵਧਾਈ ਦੇਣਾ ਚਾਹੁੰਦਾ ਵਾਂ ਕਿ ਬੁਰਾਈ ਦੇ ਉੱਤੇ ਅੱਛਾਈ ਦੀ ਜਿੱਤ ਦਾ ਪ੍ਰਤੀਕ ਜਿਹੜਾ ਤਿਉਹਾਰ ਮਨਾ ਰਹੇ ਹਾਂ। ਔਰ ਅਸੀਂ ਹਰਦੋਸ਼ਨੀ ਰੋਡ ਰਿਜਨਲ ਕੈਂਪਸ ਦੇ ਸਾਹਮਣੇ ਇਹ ਤਿਉਹਾਰ ਮਨਾ ਰਹੇ ਹਾਂ। ਜਿਹੜੀਆਂ ਮੂਰਤੀਆਂ ਬੜੀਆਂ ਆਕਰਸ਼ਕ ਦੇ ਕੇਂਦਰ ਨੇ, ਬੜੇ ਕੁਸ਼ਲ ਕਾਰੀਗਰ ਨੇ ਇਹਨੂੰ ਬਣਾਇਆ ਵਾ। ਜਿਹੜੀ ਆਤਿਸ਼ਬਾਜ਼ੀ ਆ, ਉਹ ਵੀ ਦੇਖਣ ਯੋਗ ਵਾ ਔਰ ਸਾਰੇ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਨੇ, ਕਿਸੇ ਨੂੰ ਮੁਸ਼ਕਲ ਨਾ ਹੋਵੇ। ਇਸ ਕਰਕੇ ਰਿਜਨਲ ਕੈਂਪਸ ਦੇ ਵਿੱਚ ਜਿਹੜੀ ਆ ਉਹ ਪਾਰਕਿੰਗ ਰੱਖੀ ਗਈ ਆ, ਤਾਂ ਕਿ ਜਿਹੜਾ ਕੋਈ ਗੱਡੀ ਲੈ ਕੇ ਆਵੇ ਉਹਨੂੰ ਮੁਸ਼ਕਲ ਨਾ ਆਵੇ। ਉਹਦਾ ਕਰਕੇ ਜਿਹੜੀਆਂ ਝਾਕੀਆਂ ਕਈ ਵਾਰੀ ਰੁਕ ਜਾਂਦੀਆਂ ਰਸਤੇ ਵਿੱਚ, ਜਿਹੜੀਆਂ ਇੱਥੇ ਨਹੀਂ ਪਹੁੰਚ ਸਕਦੀਆਂ, ਉਹਨਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਇਸ ਵਾਰੀ ਇਹ ਪ੍ਰਬੰਧ ਕੀਤਾ ਵਾ ਕਿ ਤਾਂ ਕਿ ਜਿਹੜੀ ਕੋਈ ਪਾਰਕਿੰਗ ਜਿਹੜੀ ਆ ਉਹ ਰਿਜਨਲ ਕੈਂਪ 'ਚ ਹੋ ਜੇ ਤੇ ਲੋਕ ਜਿਹੜੇ ਆ ਅਰਮਾਨ ਨਾਲ ਆ ਕੇ ਇਹਨੂੰ ਦੇਖਣ। ਕੁਰਸੀਆਂ ਦਾ ਪ੍ਰਬੰਧ ਕੀਤਾ ਗਿਆ ਵਾ, ਬੈਠਣ ਦਾ ਸਿਟਿੰਗ ਪਲਾਨ ਪੂਰਾ ਹੈਗਾ। ਔਰ ਅਸੀਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਾਂਗੇ ਕਿ ਉਹ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਇਸ ਦੁਸਹਿਰੇ ਨੂੰ ਦਿਖਾਉਣ ਤਾਂ ਕਿ
ਕਿੰਨੇ ਵਜੇ ਅਗਨ ਭੇਟ ਕੀਤੇ ਜਾਣਗੇ ਤਾਂ ਕੌਣ ਮੁੱਖ ਮਹਿਮਾਨ?
6:10 ਤੇ ਅਗਨਦਾਹ ਕੀਤਾ ਜਾਏਗਾ ਔਰ ਇਹਦੇ ਮੁੱਖ ਮਹਿਮਾਨ ਜਿਹੜੇ ਆ ਹਲਕਾ ਇੰਚਾਰਜ ਸ਼੍ਰੀ ਅਮਨ ਬੈਲ ਜੀ ਨੇ।
ਕੀ ਅਪੀਲ ਹੈਗੀ ਸ਼ਹਿਰ ਵਾਸੀਆਂ ਨੂੰ?
ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਆ ਕਿ ਉਹ ਆਉਣ, ਆ ਕੇ ਦੁਸਹਿਰਾ ਦੇਖਣ, ਕਿਉਂਕਿ ਇਹ ਜਿਹੜਾ ਦੁਸਹਿਰਾ ਅੱਜ ਅਸੀਂ ਕਰ ਸਕੇ ਆ, ਇਹ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ, ਜਿਨ੍ਹਾਂ ਨੇ ਅਸੀਂ ਜਦੋਂ ਗਏ ਆ ਸਾਨੂੰ ਕਿਸੇ ਚੀਜ਼ ਦੀ ਨਾਂਹ ਨਹੀਂ ਕੀਤੀ ਔਰ ਭਰਪੂਰ ਜਿਹੜਾ ਸਾਨੂੰ ਉਹ ਸਹਿਯੋਗ ਦਿੱਤਾ, ਉਸ ਕਰਕੇ ਅੱਜ ਅਸੀਂ ਦੁਸਹਿਰਾ ਮਨਾ ਸਕੇ ਹਾਂ। ਔਰ ਸ਼ਹਿਰ ਵਾਸੀਆਂ ਨੂੰ ਅਪੀਲ ਕਰਨੇ ਆ ਕਿ ਉਹ ਆਉਣ, ਤਾਂ ਹੀ ਸਾਡਾ ਦੁਸਹਿਰਾ ਜਿਹੜਾ ਸਫਲ ਵਾ। ਔਰ ਸਮੂਹਿਕ ਰਾਮਲੀਲਾ ਕਮੇਟੀਆਂ ਜਿਹੜੀਆਂ ਉਹਨਾਂ ਵੱਲੋਂ ਹੀ ਮਨਾਇਆ ਜਾ ਰਿਹਾ।